ਆ ਸਵੇਰੇ ਉੱਠ ਕੇ ਆਪਣੇ ਪਿੰਡ ਦਾ ਵਿਕਾਸ ਵਿਖਾਉਣ ਨੂੰ ਮਨ ਕਰਿਆ। ਅੱਜ ਵਿਕਾਸ ਵਿਖਾ ਦਈਏ ਆਪਣੇ ਪਿੰਡ ਦਾ ਕਿ ਕਿੰਨਾ ਵਿਕਾਸ ਹੋਇਆ ਏ। ਆਹ ਵੇਖ ਸਕਦੇ ਹੋ ਤੁਸੀਂ ਚਮਕਾਂ ਮਾਰਦੀਆਂ ਗਲੀਆਂ ਔਰ ਚਮਕਾਂ ਮਾਰਦੀ ਸੜਕ। ਆਹ ਸਾਡੇ ਪਿੰਡ ਦਾ ਵਿਕਾਸ ਏ। ਔਰ ਆਹ ਨਾਲ ਤਸਵੀਰਾਂ ਤੁਸੀਂ ਵੇਖੋ ਕਿ ਸੜਕ ਦੇ ਉੱਤੋਂ ਦੀ ਪਾਣੀ ਜਿਹੜਾ ਉਹ ਕ੍ਰਾਸ ਹੁੰਦਾ ਨਜ਼ਰ ਆ ਰਿਹਾ ਔਰ ਛੱਪੜ ਜੋ ਹੈ ਪੂਰਾ ਹੀ ਭਰਿਆ ਹੋਇਆ। ਔਰ ਕਿਹੜੇ ਕਿਹੜੇ ਪਿੰਡ ਵਿੱਚ ਇਹ ਛੱਪੜ ਭਰਿਆ ਹੋਇਆ, ਇਹ ਕਮੈਂਟ ਜ਼ਰੂਰ ਕਰਿਓ। ਔਰ ਕਿਹੜੇ ਪਿੰਡ ਜਿਹੜੇ ਆ ਚਾਹੁੰਦੇ ਆ ਕਿ ਅਸੀਂ ਆਪਣੇ ਪਿੰਡ ਦਾ ਵਿਕਾਸ ਵਿਖਾਈਏ, ਉਹ ਸਾਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕਾਲ ਕਰ ਸਕਦਾ। ਅਸੀਂ ਆਪਣੇ ਪਿੰਡ ਤੋਂ ਸ਼ੁਰੂਆਤ ਕਰ ਦਿੱਤੀ ਆ। ਰਾਤ ਹੋਈ ਬਾਰਿਸ਼ ਨੇ ਸਭ ਕੁਝ ਦੱਸ ਦਿੱਤਾ ਕਿ 17 ਸਾਲਾਂ ਦੀਆਂ ਸਰਕਾਰਾਂ ਨੇ ਕਿੰਨੇ ਵਿਕਾਸ ਕੀਤੇ ਆ। ਔਰ ਅੱਜ ਤੱਕ ਆ ਗੁਰਦੁਆਰਾ ਸਾਹਿਬ ਦੀ ਕੰਧ ਹੈ, ਇਹ ਗੁਰਦੁਆਰਾ ਸਾਹਿਬ ਦੇ ਨਾਲ ਛੱਪੜ ਹੈ। ਔਰ ਆਹ ਛੱਪੜ ਵੇਖ ਸਕਦੇ ਹੋ ਤੁਸੀਂ ਵੀ ਕਿਵੇਂ ਭਰਿਆ ਹੋਇਆ। ਔਰ ਪਿੰਡਾਂ ਦੇ ਲੋਕ ਮਜਬੂਰ ਨੇ ਵਿੱਚੋਂ ਦੀ ਲਾਂਘੇ ਵਾਸਤੇ, ਹਰ ਇੱਕ ਨੇ ਇਸੇ ਰਸਤੇ ਤੋਂ ਲੰਘ ਕੇ ਜਾਣਾ ਹੈ। ਔਰ ਪਾਣੀ ਜਿਹੜਾ ਵਾ ਪੂਰਾ ਨੱਕੋ ਨੱਕ ਸੜਕ ਦੇ ਉੱਤੋਂ ਦੀ ਚੱਲ ਰਿਹਾ। ਔਰ ਆਹ ਛੱਪੜ ਦਾ ਵਿਕਾਸ ਹੈ, ਛੱਪੜ ਵੇਖ ਸਕਦੇ ਹੋ, ਜੜੀਆਂ ਬੂਟੀਆਂ ਹਰੀਆਂ ਉੱਗੀਆਂ ਹੋਈਆਂ ਨੇ, ਪਾਰਕ ਦੀ ਤਰ੍ਹਾਂ ਨਜ਼ਰ ਆ ਰਿਹਾ। ਔਰ ਆਹ ਵੇਖੋ ਤੁਸੀਂ ਕਿ ਜੇ ਪਿੰਡ ਦੇ ਲੋਕਾਂ ਨੂੰ ਹੀ ਆਪਣੇ ਪਿੰਡ ਦੇ ਵਿਕਾਸ ਦੇ ਵਿੱਚੋਂ ਦੀ ਐਵੇਂ ਲੰਘਣਾ ਪੈ ਜਾਏ ਤਾਂ ਫਿਰ ਤਸਵੀਰਾਂ ਕਿਉਂ ਨਾ ਸ਼ੇਅਰ ਕਰੀਏ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਹਰ ਪਬਲਿਕ ਨੂੰ ਕਿ 17 ਸਾਲਾਂ ਦੀਆਂ ਸਰਕਾਰਾਂ ਦਾ ਵਿਕਾਸ ਜਿਹੜਾ ਉਹ ਜ਼ਰੂਰ ਦੱਸੋ। ਅਗਰ ਜਿਸ ਪਿੰਡ ਵਿੱਚ ਇਹੋ ਜਿਹਾ ਵਿਕਾਸ ਵੇਖਣ ਨੂੰ ਮਿਲਦਾ ਹੈ, ਤਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਕਾਲ ਜ਼ਰੂਰ ਕਰੋ। ਵੇਖੋ ਤੁਸੀਂ ਕਿਵੇਂ ਬਰਫ਼ ਬਣ ਰਹੀ ਆ, ਢੇਲੇ ਬਣ ਬਣ ਕੇ ਉੱਡਦੇ ਨਜ਼ਰ ਆ ਰਹੇ ਆ। ਆਹ ਤਸਵੀਰਾਂ ਜਿਹੜੀਆਂ ਇਹ ਕਰਮਾਂ ਵਾਲਿਆਂ ਨੂੰ ਮਿਲਦੀਆਂ ਨੇ, ਕਿਉਂਕਿ ਬਰਸਾਤ ਹੀ ਪਹਿਲੇ ਤਾਂ ਬੜੇ ਸਮੇਂ ਬਾਅਦ ਹੋਈ ਏ, ਗਰਮੀ ਬਹੁਤ ਜ਼ਿਆਦਾ ਸੀ, ਪਰ ਇਹ ਵੀ ਨਹੀਂ ਸੀ ਪਤਾ ਕਿ ਗਰਮੀ ਉਡਾਉਣ ਵਾਸਤੇ ਆਹ ਰਸਤੇ ਹੀ ਉੱਡ ਜਾਣਗੇ, ਇਹ ਸੜਕਾਂ ਜਿਹੜੀਆਂ ਇਹ ਰੁੜਦੀਆਂ ਨਜ਼ਰ ਆਉਣਗੀਆਂ। ਆਹ ਵੇਖੋ ਤੁਸੀਂ ਸਾਡੇ ਪਿੰਡ ਦਾ ਵਿਕਾਸ। ਪਿੰਡ ਮੁੰਨਣਾ ਵਾਲੀ ਦੀਨਾਨਗਰ ਹਲਕਾ ਹੈ ਔਰ ਦੀਨਾਨਗਰ ਹਲਕਾ ਤੇ ਅਕਸਰ ਹੀ ਬਹੁਤ ਪੜ੍ਹਿਆ ਲਿਖਿਆ ਤੇ ਸੂਝਵਾਨ ਲੋਕਾਂ ਦਾ ਏਰੀਆ ਏ। ਔਰ ਦੀਨਾਨਗਰ ਜਿਹੜਾ ਵਾ ਇਹ ਚਰਚਾ ਦਾ ਵਿਸ਼ਾ ਰਹਿੰਦਾ ਔਰ ਦੀਨਾਨਗਰ ਹਲਕੇ 'ਚ ਪੈਣ ਵਾਲਾ ਪਿੰਡ ਮੁੰਨਣਾ ਵਾਲੀ ਏ। ਔਰ ਅਸੀਂ ਸ਼ੁਰੂਆਤ ਕਰ